ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਸਵੇਰੇ ਆਪਾਂ ਤੋਂ ਵੀਡੀਓ ਅਪਲੋਡ ਨਹੀਂ ਹੋਈ ਜੀ, ਥੋੜਾ ਜਿਹਾ ਕੰਮਾਂ ਕਰਕੇ ਬਿਜੀ ਹੋ ਗਏ। ਤੁਹਾਨੂੰ ਪਤਾ ਆਪਣੇ ਕੋਲ ਮਹਿਤਾਬ ਆਈ ਹੋਈ ਸੀ, ਉਹ ਸਕੂਲ ਛੱਡਣੀ ਸੀ, ਤਾਂ ਕਰਕੇ ਮੈਥੋਂ ਵੀਡੀਓ ਨਹੀਂ ਪਈ। ਇਸ ਕਰਕੇ ਆਪਾਂ ਹੁਣ ਵੀਡੀਓ ਅਪਲੋਡ ਕਰਾਂਗੇ ਜੀ ਸ਼ਾਮ ਨੂੰ। ਤੁਸੀਂ ਆਰ ਕੇ ਬੁਟੀਕ ਤੇ ਜ਼ਰੂਰ ਦੇਖਿਓ ਜੀ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਬਹੁਤ ਹੀ ਵਧੀਆ ਨੇ। ਤੁਹਾਨੂੰ ਵਿਆਹ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਕਿਵੇਂ ਮਰਜ਼ੀ ਪਾ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵਰਕ ਵਾਲਾ ਸੂਟ ਹੀ ਵਿਆਹ ਦੇ ਵਿੱਚ ਪਾ ਸਕਦੇ ਹਾਂ। ਵਰਕ ਵਾਲੇ ਸੂਟਾਂ ਨੂੰ ਵੀ ਫੇਲ ਕਰਦੇ ਨੇ ਅੱਜ ਵਾਲੇ ਸੂਟ ਨੇ। ਆਪਾਂ ਪ੍ਰਿੰਟ ਦਿਖਾਉਂਦੇ ਹਾਂ ਜੀ ਤੁਹਾਨੂੰ। ਕੋਈ ਜੇ ਤੁਸੀਂ ਇਹਦੇ ਵਰਕ ਕਰਵਾਉਣਾ, ਸਲਵਾਰ ਤੇ ਵਰਕ ਕਰਵਾਉਣਾ ਜਾਂ ਪ੍ਰਿੰਟ ਸ਼ਰਟ ਤੇ ਵਰਕ ਕਰਵਾਉਣਾ, ਉਵੇਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਸਟਿਚਿੰਗ ਵਧੀਆ ਤਰੀਕੇ ਨਾਲ ਕਰਾ ਕੇ ਪਾਉਣਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉੱਥੇ ਵੀ ਆਪਾਂ ਇਹ ਸੂਟਾਂ ਦੀ ਰੀਲ ਹੈ ਜਿਹੜੀ ਅਪਲੋਡ ਕਰਾਂਗੇ ਜੀ। ਤੇ ਉਸ ਤੋਂ ਬਾਅਦ ਆਪਣਾ ਹੈਗਾ ਜੀ Rajwinder vlog ਚੈਨਲ, ਉਸ ਤੇ ਵੀ ਆਪਾਂ ਨੇ ਇਹ ਵੀਡੀਓ ਜਿਹੜੀ ਆਪਾਂ ਬਲੌਗ ਅਪਲੋਡ ਕਰਦੇ ਹਾਂ ਡੇਲੀ, ਤੁਸੀਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਆਰ ਕੇ ਬੁਟੀਕ ਨੂੰ ਵੀ। ਆਰ ਕੇ ਬੁਟੀਕ ਤੇ ਤੁਹਾਨੂੰ ਸੂਟਾਂ ਦੀ ਵੀਡੀਓ ਮਿਲੂਗੀ ਜੀ ਤੇ ਰਾਜਵਿੰਦਰ ਬਲੌਗ ਤੇ ਤੁਹਾਨੂੰ ਬਲੌਗ ਮਿਲੂਗਾ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਇਸ ਤਰ੍ਹਾਂ ਦਿਖਾਵਾਂਗੇ ਤੁਹਾਨੂੰ ਸੂਟ। ਇਹ ਇਹ ਨਾ ਲੈਮਨ ਕਲਰ ਦਾ ਹੈਗਾ ਜੀ ਜਿਹੜੀ ਸ਼ਰਟ ਹੈ, ਇਹਦੇ ਨਾਲ ਸਕਿਨ ਕਲਰ ਹੈਗਾ ਜੀ ਵਿੱਚ ਇਹਦੇ ਸਕਿਨ ਕਲਰ ਦੀ ਆਪਾਂ ਨੇ ਮੈਚਿੰਗ ਕੀਤੀ ਹੈ ਜੀ ਸਲਵਾਰ ਦੀ। ਸਲਵਾਰ ਰਹੂਗੀ ਜੀ ਕਰੇਬ ਦੀ। ਦੇਖੋ ਜੀ, ਕਰੇਬ ਤੁਹਾਨੂੰ ਵਧੀਆ ਪਿਓਰ ਵਾਲੀ ਮਿਲੂਗੀ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਨਾ ਜਰੀ ਦਾ ਹੈਗਾ ਜਿਹੜਾ ਸਾਰੇ ਸੂਟ ਦੇ ਵਿੱਚ ਜਿੱਦਾਂ ਦੇ ਫਲਾਵਰ ਪ੍ਰਿੰਟ ਬਣੇ ਹੋਏ ਨੇ ਜੀ, ਉਵੇਂ ਦਾ ਨਾਲ ਨਾਲ ਇਹਦੇ ਜਰੀ ਦਾ ਪ੍ਰਿੰਟ ਬਣਿਆ ਹੋਇਆ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਪੰਜ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਪਾਰਟੀ ਵੀਅਰ ਸੂਟ ਨੇ ਜੀ ਇਹ। ਜੇ ਤੁਸੀਂ ਕਹੋ ਹਨਾ ਵੀ ਨਾਰਮਲ ਆਪਾਂ ਰੂਟੀਨ ਦੇ ਵਿੱਚ ਜਾਂ ਘਰ ਦੇ ਵਿੱਚ ਪਾਉਣ ਵਾਲੇ ਸੂਟ ਮਹਿੰਗੇ ਨੇ, ਇਹ ਨਹੀਂ ਹੋਊਗਾ। ਵਧੀਆ ਬ੍ਰਾਂਡ ਦਾ ਤੁਹਾਨੂੰ ਜਿਹੜਾ ਮਿਲੂਗਾ ਫੈਬਰਿਕ ਮਿਲੂਗੀ। ਦੇਖੋ ਜੀ, ਇਹ ਨਾ ਤੁਸੀਂ ਇਹ ਵੀ ਨਾ ਸੋਚਿਓ ਵੀ ਜਿਹੜੀ ਇਹ ਜਰੀ ਹੈ ਇਹ ਚਨਾਰ ਦਾ ਹੈਗਾ ਜੀ। ਮੈਂ ਤੁਹਾਨੂੰ ਦਿਖਾਉਂਗੀ, ਇੱਥੇ ਸਟੈਂਪ ਲੱਗੀ ਹੋਈ। ਦੇਖੋ ਜੀ, ਚਨਾਰ ਦੀ ਸ਼ਰਟ ਦੀ ਫੈਬਰਿਕ ਰਹੂਗੀ। ਤੁਹਾਨੂੰ ਪਤਾ ਹੀ ਹੈ ਵੀ ਚਨਾਰ ਹਨਾ ਕਿੱਦਾਂ ਦਾ। ਔਰਗੈਂਜਾ ਜਰੀ ਦੇ ਵਿੱਚ ਤੁਹਾਨੂੰ ਇਹ ਵਰਕ ਮਿਲੂਗਾ ਸੂਟ ਦਾ। ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਸਕਿਨ ਕਲਰ ਦੀ ਕਰੇਬ ਦੀ ਰੱਖੀ ਹੈ ਜੀ ਸਲਵਾਰ। ਆਲ ਓਵਰ ਤੁਹਾਨੂੰ ਇਹ ਥੋੜਾ ਕਾਸਟਲੀ ਪੈ ਜਾਊਗਾ ਤੇ ਇਹ ਮੈਚਿੰਗ ਦੇ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਇਹ। ਬਾਕੀ ਤੁਹਾਡੀ ਚੋਇਸ ਹੈ। ਇਹਦੇ ਵਿੱਚ ਪੰਜ ਕਲਰ ਨੇ ਜੀ। ਇਹ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਉਨੱਤੀ ਸੌ ਪੰਜਾਹ ਰੁਪਏ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਕਹੋਗੇ ਆਪਾਂ ਉਵੇਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਬਹੁਤ ਪਿਆਰੇ ਕਲਰ ਨੇ, ਕਲਰ ਦੇਖੋ ਜੀ ਤੁਸੀਂ, ਇੱਕ ਤੋਂ ਇੱਕ ਬਹੁਤ ਸੋਹਣੇ ਨੇ। ਦੂਸਰਾ ਕਲਰ ਆ ਗਿਆ ਜਿਹਦੇ ਵਿੱਚ ਇਸ ਤਰ੍ਹਾਂ ਦਾ। ਦੇਖੋ ਜੀ, ਕਲਰ ਇਹ ਵੀ ਬਹੁਤ ਪਿਆਰਾ ਹੈ। ਚਨਾਰ ਦੀਆਂ ਸ਼ਰਟਾਂ ਰਹਿਣਗੀਆਂ ਇਹਦੇ ਵਿੱਚ, ਔਰਗੈਂਜਾ ਜਰੀ ਦੇ ਨਾਲ ਇਹਦਾ ਵਰਕ ਹੋਇਆ ਹੋਇਆ ਜੀ ਸਾਰੇ ਸੂਟ ਦੇ ਵਿੱਚ। ਦੇਖੋ, ਕੋਈ ਲੋੜ ਨਹੀਂ ਵਿਆਹ ਦੇ ਵਿੱਚ ਵਰਕ ਵਾਲੇ ਸੂਟ ਰੈਡੀ ਕਰਵਾਉਣ ਦੀ, ਆਰਾਮ ਨਾਲ ਸਟਿਚਿੰਗ ਸੋਹਣੇ ਤਰੀਕੇ ਨਾਲ ਕਰਾ ਕੇ ਆਪਾਂ ਆਰਾਮ ਨਾਲ ਪਾ ਸਕਦੇ ਹਾਂ। ਇਹਦੇ ਨਾਲ ਵੀ ਇਸ ਤਰ੍ਹਾਂ ਆਪਾਂ ਨੇ ਨਾਲ ਦੀ ਰੱਖੀ ਹੈ ਜੀ ਸਲਵਾਰ ਮੈਚਿੰਗ।
ਦੇਖੋ, ਬਹੁਤ ਪਿਆਰਾ ਕਲਰ ਹੈ ਇਹ, ਥੋੜਾ ਡਾਰਕ ਅਨੀਅਨ ਟੋਨ ਤੇ ਵਗ ਗਿਆ। ਦੇਖੋ ਜੀ, ਇਹਨੂੰ ਆਪਾਂ ਸਿੰਗਲ ਕਲਰ ਦੀ ਹੈ ਨਾ ਦੁਪੱਟਾ ਕਰਵਾ ਸਕਦੇ ਹਾਂ, ਤੁਹਾਡੀ ਚੋਇਸ ਆ। ਚਾਹੇ ਇਹਦੇ ਵਿੱਚੋਂ ਕੋਈ ਕਲਰ ਲੈ ਕੇ ਟਾਈ ਡਾਈ ਕਰਕੇ ਵਧੀਆ ਗੋਲਡਨ ਗੋਟੇ ਨਾਲ ਫਿਨਿਸ਼ਿੰਗ ਕਰਕੇ ਸੂਟ ਬਹੁਤ ਗ੍ਰੇਸਫੁਲ ਬਣੂਗਾ ਜੀ। ਚਨਾਰ ਦੀਆਂ ਸ਼ਰਟਾਂ ਰਹਿਣਗੀਆਂ, ਕਰੇਪ ਦੀਆਂ ਰਹਿਣਗੀਆਂ, ਜਿਹਦੇ ਨਾਲ ਸਲਵਾਰਾਂ ਵਧੀਆ ਪਿਓਰ ਵਾਲੀ ਕਰੇਪ ਮਿਲੂਗੀ ਤੁਹਾਨੂੰ। ਦੇਖੋ ਜੀ, ਦੋ ਕਲਰ ਆ ਗਏ, ਤੀਸਰਾ ਕਲਰ ਵੀ ਆਪਾਂ ਦਿਖਾਉਂਦੇ ਹਾਂ। ਲਓ ਜੀ ਸਕਰੀਨਸ਼ਾਟ, ਭੈਣਾਂ ਨੂੰ ਰਿਕਵੈਸਟ ਹੈ ਜੀ, ਇਹ ਜਾਂ ਇਹ ਦੋ ਦੋ ਸੂਟਾਂ ਦੇ ਹੈ ਨਾ ਫੈਬਰਿਕ ਥਾਨ ਨੇ ਜਿਹੜੇ ਸ਼ੌਪ ਤੇ ਆਏ ਹੋਏ ਨੇ ਜੀ, ਆਪਾਂ ਸਿੰਗਲ ਸਿੰਗਲ ਸੂਟ ਲੈ ਕੇ ਆਏ ਹਾਂ। ਜਲਦੀ ਜਲਦੀ ਇਹ ਸੂਟ ਜਿਹਨੇ ਤੁਸੀਂ ਰੈਡੀ ਕਰਵਾਉਣਾ ਹੈ, ਬੁੱਕ ਕਰਨਾ ਹੈ, ਤਾਂ ਤੁਸੀਂ ਪਲੀਜ਼ ਵੀਡੀਓ ਦੇਖਣ ਸਾਰ ਹੀ ਤੁਸੀਂ ਆਪਣਾ ਸੂਟ ਆ ਜਿਹੜਾ ਬੁੱਕ ਕਰ ਲਓ, ਫਿਰ ਬਾਅਦ ਦੇ ਵਿੱਚ ਸੇਮ ਕਲਰ ਡਿਜ਼ਾਈਨ ਨਹੀਂ ਮਿਲਦਾ ਜੀ। ਦੋ ਕਲਰ ਆ ਗਏ ਜੀ, ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਬਹੁਤ ਪਿਆਰਾ ਕਲਰ ਹੈ ਤੀਸਰਾ ਵੀ। ਦੇਖੋ ਦੇਖੋ ਜੀ, ਤੀਸਰਾ ਕਲਰ ਇਹ ਵਾਲਾ ਆ ਗਿਆ। ਔਰਗੈਂਜਾ ਜਰੀ ਦੇ ਵਿੱਚ ਵਰਕ ਮਿਲੂਗਾ ਤੁਹਾਨੂੰ, ਪ੍ਰਿੰਟਡ ਮਿਲੂਗਾ, ਸਾਰੀਆਂ ਚੀਜ਼ਾਂ ਨੇ, ਨਾਲੇ ਇਹਦੇ ਵਿੱਚ ਪ੍ਰਿੰਟ ਹੈ ਜੀ, ਨਾਲੇ ਇਹਦੇ ਵਿੱਚ ਵਰਕ ਹੈ ਜਰੀ ਦਾ, ਨਾਲੇ ਔਰਗੈਂਜਾ ਦੀ ਵਧੀਆ ਵਧੀਆ ਵਾਲੀ ਦੇਖੋ ਜੀ ਚਨਾਰ ਦੀ ਫੈਬਰਿਕ ਮਿਲੂਗੀ ਤੁਹਾਨੂੰ। ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਲਾਈਟ ਪਿਸਤਾ ਜਿਹਾ ਕਲਰ ਦੀ ਰੱਖੀ ਹੈ ਜੀ ਸਲਵਾਰ, ਵਧੀਆ ਪਿਓਰ ਵਾਲੀ ਕਰੇਪ ਦੀ ਤੁਹਾਨੂੰ ਸਲਵਾਰ ਮਿਲੂਗੀ। ਉਨੱਤੀ ਸੌ ਪੰਜਾਹ ਰੁਪਏ ਸੂਟ ਦਾ ਰੇਟ ਹੈ ਜੀ, ਬਾਕੀ ਤੁਹਾਡੀ ਚੋਇਸ ਹੈ। ਤੇ ਤੀਜਾ ਕਲਰ ਆ ਗਿਆ ਇਹ, ਬਹੁਤ ਪਿਆਰੇ ਕਲਰ ਨੇ, ਪ੍ਰਿੰਟ ਵੀ ਇੱਕ ਤੋਂ ਇੱਕ ਸੋਹਣੇ ਨੇ। ਫਟਾਫਟ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ ਜੀ, ਮੈਸੇਜ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਤੇ ਇਸ ਤੋਂ ਬਾਅਦ ਤਿੰਨ ਕਲਰ ਹੋ ਗਏ ਜੀ, ਚੌਥਾ ਕਲਰ ਆ ਗਿਆ ਜੀ ਇਹ ਵਾਲਾ। ਜਿਵੇਂ ਨਾ ਵੱਧ ਏਜ ਦੀਆਂ ਭੈਣਾਂ ਹੁੰਦੀਆਂ ਨੇ ਥੋੜ੍ਹੀਆਂ ਜਿਹੀ, ਬਾਹਲਾ ਡਾਰਕ ਕਲਰ ਨਹੀਂ ਪਾਉਂਦੀਆਂ, ਤਾਂ ਇਹ ਮੀਡੀਅਮ ਹੈ, ਲਾਈਟ ਪਿੰਕ ਤੇ ਲਾਈਟ ਅਨੀਅਨ ਟੋਨ ਤੇ ਵਗ ਗਿਆ ਜੀ ਇਹ ਕਲਰ। ਦੇਖੋ ਜੀ, ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਕਰੇਪ ਦੀ ਸਲਵਾਰ, ਫੈਬਰਿਕ ਬਹੁਤ ਵਧੀਆ। ਦੇਖੋ, ਅੱਜ ਤਾਂ ਮੇਰਾ ਇਹਨਾਂ ਨੂੰ ਦੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਵਰਕ। ਮੈਂ ਸਾਡੇ ਨਾ ਵਿਆਹ ਆ ਰਿਹਾ, ਹਜੇ ਵਿਆਹ ਤਾਂ ਕਾਫੀ ਅੱਗੇ ਫਰਵਰੀ 'ਚ ਹੈ, ਪਰ ਮੇਰਾ ਜੀ ਕਰਦਾ ਸੀ ਵਰਕ ਵਾਲਾ ਸੂਟ ਰੈਡੀ ਕਰਵਾਈਏ। ਹੁਣ ਮੇਰਾ ਮਨ ਬਦਲ ਗਿਆ ਵੀ ਮੈਂ ਵਰਕ ਵਾਲਾ ਸੂਟ ਨਹੀਂ ਰੈਡੀ ਕਰਵਾਉਣਾ, ਮੈਂ ਇੱਦਾਂ ਦਾ ਸੂਟ ਕੋਈ ਰੈਡੀ ਕਰਵਾਉਣਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ। ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ ਪੰਜ ਕਲਰ, ਪਰ ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਬਹੁਤ ਲੇਟ ਜਿਹੜਾ ਸੂਟ ਆਪਣਾ ਬੁੱਕ ਕਰਦੇ ਹੋ, ਜਲਦੀ ਜਲਦੀ ਬੁੱਕ ਕਰਿਆ ਕਰੋ ਜੀ। ਦੇਖੋ, ਪਤਾ ਹੁਣ ਤਾਂ ਚੱਲਦੀ ਚਾਲ 'ਚ ਜਦੋਂ ਤੁਸੀਂ ਫਟਾਫਟ ਸੂਟ ਬੁੱਕ ਕਰੋਗੇ ਜੀ, ਆਪਾਂ ਸ਼ੌਪ ਵਾਲੇ ਨੂੰ ਵੀ ਦੁਬਾਰਾ ਤੋਂ ਕਹਿ ਦਿੰਦੇ ਹਾਂ ਵੀ ਰਿਪੀਟ ਦੇ ਵਿੱਚ ਮੰਗਾ ਲਓ ਤੁਸੀਂ ਇਹ। ਤੇ ਜਦੋਂ ਆਪਾਂ ਟਾਈਮ ਬਾਅਦ ਹਨਾ, ਟਾਈਮ ਬਾਅਦ ਫਿਰ ਉਹ ਪਿੱਛੋਂ ਅੱਗੋਂ ਵੀ ਸਾਰੇ ਸੇਲ ਹੋ ਜਾਂਦੇ ਨੇ। ਸ਼ੌਪ ਵਾਲਿਆਂ ਕੋਲੇ ਕਿਹੜਾ ਹੁਣ ਹਨਾ ਆਪਣੇ ਬਣਦੇ ਨੇ, ਉਹ ਵੀ ਤਾਂ ਅੱਗੋਂ ਹੀ ਮੰਗਵਾ ਰਹੇ ਨੇ ਪਿੱਛੋਂ ਹੀ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਜਲਦੀ ਜਲਦੀ ਸੂਟ ਬੁੱਕ ਕਰੋ। ਅੱਜ ਵਾਲਾ ਕੋਈ ਵੀ ਕਲਰ ਜਾਂ ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਮੈਨੂੰ ਪੂਰੀ ਉਮੀਦ ਹੈ ਮੇਰੀਆਂ ਭੈਣਾਂ ਮੈਨੂੰ ਇਹ ਵੀਡੀਓ ਤੇ ਬਹੁਤ ਵਧੀਆ ਰਿਸਪੌਂਸ ਦੇਣਗੀਆਂ। ਚਾਰ ਕਲਰ ਹੋ ਗਏ ਜੀ, ਪੰਜ, ਸਾਰੇ ਕਲਰ ਅੱਡ ਅੱਡ ਦੇ ਨੇ, ਸਾਰਿਆਂ ਦਾ ਸੂਟਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਦੀ ਹੈ, ਕੋਈ ਵੀ ਐ ਨਹੀਂ ਹੋਊਗਾ ਵੀ ਕਿਸੇ ਦਾ ਪ੍ਰਿੰਟ ਨਹੀਂ ਸੋਹਣਾ ਜਾਂ ਸੇਮ ਪ੍ਰਿੰਟ ਹੈ। ਦੇਖੋ, ਚੱਕੋ ਜੀ, ਇਹਦਾ ਪ੍ਰਿੰਟ ਅਲੱਗ ਤੋਂ ਆ ਗਿਆ। ਦੇਖੋ, ਜਿਹੜਾ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ, ਮੈਸੇਜ ਕਰੋ। ਇਹਦਾ ਕਲਰ ਹੈਗਾ ਇਸ ਤਰ੍ਹਾਂ ਦਾ, ਦੇਖੋ ਕੋਈ ਵੀ ਸੂਟ ਕਹਿਣ ਯੋਗ ਨਹੀਂ ਹੈਗਾ ਵੀ ਇਹ ਮਾੜਾ ਹੈ ਜਾਂ ਚਨਾਰ ਦੀਆਂ ਪਿਓਰ ਦੀਆਂ ਤੁਹਾਨੂੰ ਸ਼ਰਟਾਂ ਮਿਲਣਗੀਆਂ, ਪਿਓਰ ਔਰਗੈਂਜਾ ਦੀ ਤੇ ਵਿੱਚ ਜਰੀ ਦੇ ਨਾਲ ਵਰਕ ਹੋਇਆ ਹੋਇਆ ਜੀ, ਇਹਦੇ ਵਿੱਚ ਪ੍ਰਿੰਟਡ ਵੀ ਹੈ। ਤੇ ਬਾਕੀ ਤੁਹਾਡੀ ਚੋਇਸ ਹੈ। ਉਨੱਤੀ ਸੌ ਪੰਜਾਹ ਰੁਪਏ ਵਿਦਆਊਟ ਦੁਪੱਟਾ ਸੂਟ ਦਾ ਰੇਟ ਹੈ ਜੀ। ਅਗਰ ਤੁਸੀਂ ਦੁਪੱਟਾ ਐਡ ਕਰਾਓਗੇ ਤਾਂ ਦੁਪੱਟੇ ਦੇ ਪੈਸੇ ਤੁਹਾਨੂੰ ਅਲੱਗ ਤੋਂ ਲੱਗ ਜਾਣਗੇ। ਜੇ ਤੁਸੀਂ ਟਾਈ ਡਾਈ ਕਰਵਾਓਗੇ ਜੀ ਤਾਂ ਤੁਹਾਨੂੰ ਫੁੱਲ ਹਜ਼ਾਰ ਰੁਪਏ 'ਚ ਪਊਗਾ ਫਿਨਿਸ਼ਿੰਗ ਕਰਕੇ। ਅਗਰ ਤੁਸੀਂ ਇੱਕ ਕਲਰ ਕਰਵਾਓਗੇ ਜੀ ਤਾਂ ਤੁਹਾਨੂੰ ਦੋ ਸੌ ਰੁਪਏ ਲੈਸ ਪੈ ਜਾਊਗਾ, ਤਾਂ ਉਹ ਤੁਹਾਨੂੰ ਅੱਠ ਸੌ ਰੁਪਏ 'ਚ ਪੈ ਜਾਊਗਾ ਫਿਨਿਸ਼ਿੰਗ ਕਰਕੇ ਜੀ। ਬਾਕੀ ਜਿਵੇਂ ਦਾ ਤੁਸੀਂ ਜੇ ਜ਼ਿਆਦਾ ਪਿਓਰ 'ਚ ਜਾਓਗੇ ਜੀ ਦੁਪੱਟਾ ਤਾਂ ਥੋੜ੍ਹਾ ਜਿਹਾ ਜ਼ਿਆਦਾ ਕੋਸਟਲੀ ਹੋ ਜਾਂਦਾ। ਜੇ ਨਾਰਮਲ ਦੇ ਵਿੱਚ ਰਹੋਗੇ ਤਾਂ ਤੁਹਾਨੂੰ ਨਾਰਮਲ ਤਰੀਕੇ ਰੇਟ ਦੇ ਵਿੱਚ ਸੂਟ ਆ ਜਿਹੜਾ ਮਿਲ ਜੂਗਾ। ਆਪਾਂ ਰੋਜ਼ ਹੀ ਲਾ ਕੇ ਦਿੰਦੇ ਹਾਂ ਨਾ, ਤੁਹਾਨੂੰ ਰੇਟ ਦੱਸੀ ਹੋਏ ਨੇ। ਚਲੋ ਜੀ, ਲਓ ਜੀ ਸਕਰੀਨਸ਼ਾਟ, ਆਪਣੇ ਸੂਟ ਬੁੱਕ ਕਰੋ। ਮੈਨੂੰ ਪੂਰੀ ਉਮੀਦ ਹੈ ਅੱਜ ਵਾਲੇ ਸੂਟ ਬਹੁਤ ਪਸੰਦ ਹੋਣਗੇ। Please single single suit order ਕਰਕੇ ਦੇਖ ਲਓ। ਅੱਜ ਵਾਲੇ ਤੁਹਾਨੂੰ ਵਿਆਹ ਵਾਲੇ ਸੂਟਾਂ ਦੇ ਨਾਲ ਵਰਕ ਕਰਾਉਣ ਦੀ ਕੋਈ ਲੋੜ ਨਹੀਂ, ਆਰਾਮ ਨਾਲ ਆਹ ਸੂਟ ਸਿਲਾਈ ਕਰਕੇ ਪਾਓ, ਹਫ਼ਤੇ 'ਚ ਆਪਣਾ ਸੂਟ ਰੈਡੀ ਹੋ ਜਾਊਗਾ। ਵਰਕ ਵਾਲਿਆਂ ਦੇ ਮਹੀਨਾ ਮਹੀਨਾ ਮਗਰ ਫਿਰੀ ਜਾਂਦਾ। ਮੇਰਾ ਆਪਦਾ ਹੀ ਮਾਈਂਡ ਜਿਹੜਾ ਹੈਗਾ ਵੀ ਚੀਜ਼ ਚੇਂਜ ਹੋ ਗਿਆ ਵੀ ਮੈਂ ਵਰਕ ਵਾਲਾ ਸੂਟ ਨਾ ਰੈਡੀ ਕਰਵਾਵਾਂ, ਮੈਂ ਇਹਨਾਂ 'ਚ ਵੀ ਬਣਾ ਲਾਂ। ਇੱਕ ਬਹੁਤ ਵਧੀਆ ਪਿਆਰੇ ਕਲਰ ਨੇ, ਦੇਖੋ ਜੀ, ਇਹਦੇ ਵਿੱਚ ਕਲਰ ਆ ਗਏ ਪੰਜ, ਕੋਈ ਵੀ ਕਲਰ ਛੱਡਣ ਵਾਲਾ ਨਹੀਂ। ਹੁਣ ਮੇਰੀਆਂ ਭੈਣਾਂ ਦੇਖੋ ਫਟਾਫਟ ਕਿਹੜਾ ਕਿਹੜਾ ਕਲਰ ਪਸੰਦ ਕਰਦੀਆਂ ਨੇ। ਸਿੰਗਲ ਸਿੰਗਲ ਸੂਟ ਹੈ ਜੀ ਇਹ ਆਪਣੇ ਕੋਲੇ। ਆਪਾਂ ਫੇਰ ਦੱਸ ਦਿੰਦੇ ਹਾਂ ਵੀਡੀਓ 'ਚ, ਫਿਰ ਤੁਸੀਂ ਕਹੋਗੇ ਤੇ ਵੀ ਦੋ ਦੋ ਤਿੰਨ ਤਿੰਨ ਨੇ ਜਾਂ ਥਾਨ ਪਏ ਨੇ, ਆਪਾਂ ਨੂੰ ਦੋ ਦਿਨਾਂ ਬਾਅਦ ਜਾਂ ਚਾਰ ਦਿਨਾਂ ਬਾਅਦ ਮਿਲ ਜੂਗਾ। ਇਹ ਗੱਲ ਨਹੀਂ ਹੋ ਕਿ ਥੋੜ੍ਹਾ ਜਿਹਾ ਮਹਿੰਗੀ ਫੈਬਰਿਕ ਹੋ ਜਾਂਦੀ ਹੈ ਜੀ, ਜਿਹੜੀ ਬ੍ਰਾਂਡ ਹੁੰਦੀ ਹੈ ਇਹ ਸ਼ੌਪ ਵਾਲਿਆਂ ਕੋਲ ਵੀ ਦੋ ਦੋ ਸੂਟ ਹੀ ਆਉਂਦੇ ਹੁੰਦੇ ਨੇ, ਤਾਂ ਕਰਕੇ ਇਸ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਦੁਬਾਰਾ ਰਿਪੀਟ ਦੇ ਵਿੱਚ ਆਉਣ ਦੇ ਚਾਂਸਸ ਘੱਟ ਹੁੰਦੇ ਨੇ, ਕਿਉਂ ਨਵੀਂ ਤੋਂ ਨਵੀਂ ਚੀਜ਼ ਬਣਾਈ ਜਾਂਦੀ ਹੈ ਬ੍ਰਾਂਡ ਜੀ। ਹੁਣ ਇੱਕ ਚੀਜ਼ ਤੇ ਥੋੜ੍ਹਾ ਲੱਗੇ ਰਹਿੰਦੇ ਨੇ ਉਹ। ਹੁਣ ਆਹ ਦੇਖੋ ਅੱਠ ਦਿਨਾਂ ਦੇ ਵਿੱਚ ਕਿੰਨਾ ਬਦਲ ਕੇ ਚੀਜ਼ ਆ ਗਈ, ਕੱਲ੍ਹ ਨੂੰ ਹੋਰ ਆਜੂ, ਪਰਸੋਂ ਨੂੰ ਹੋਰ ਆਜੂ, ਇਹ ਚੀਜ਼ਾਂ ਦਾ ਉਹ ਹੁੰਦਾ। ਦੇਖੋ ਜੇ ਤੁਹਾਨੂੰ ਪਸੰਦ ਹੈ, ਪੰਜ ਕਲਰ ਨੇ, ਤਾਂ ਲਓ ਸਕਰੀਨਸ਼ਾਟ, ਆਪਣਾ ਸੂਟ ਹੈ ਜਿਹੜਾ ਬੁੱਕ ਕਰੋ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ, ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਦੇਖਦੇ ਹਾਂ ਅੱਜ ਭੈਣਾਂ ਕਿੰਨਾ ਕੁ ਰਿਸਪੌਂਸ ਦਿੰਦੀਆਂ ਨੇ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਸੂਟਾਂ ਦੇ ਡਿਜ਼ਾਈਨ ਤੇ ਪ੍ਰਿੰਟ ਫੈਬਰਿਕ ਦੇਖ ਕੇ ਵੀ ਮੇਰੇ ਕੋਲੇ ਸਵੇਰ ਤੱਕ ਇੱਕ ਵੀ ਸੂਟ ਨਹੀਂ ਬਚਣਾ। ਪਰ ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।